ਬਿਕਰਮ ਮਜੀਠੀਆ ਨੂੰ ਲੰਘੇ ਕੱਲ੍ਹ ਮੋਹਾਲੀ ਦੀ ਮਾਣਯੋਗ ਅਦਾਲਤ ਦੇ ਵੱਲੋਂ 14 ਦਿਨ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਨਿਊ ਨਾਭਾ ਜੇਲ੍ਹ ਦੇ ਵਿੱਚ। ਹੁਣ ਨਾਭੇ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ 14 ਦਿਨ ਰਹਿੰਦੇ ਆ, ਉਸ ਤੋਂ ਪਹਿਲਾਂ ਬਾਹਰ ਆਉਂਦੇ ਆ, ਜਾਂ 14 ਦੇ ਹੋਰ 14 ਜਾਂ ਹੋਰ 14 ਜਾਂ ਹੋਰ 14 ਜਾਂ ਕਈ ਮਹੀਨੇ ਬਣਦੇ ਆ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਇਹ ਮਾਣਯੋਗ ਅਦਾਲਤਾਂ ਦੇ ਫੈਸਲੇ ਆ, ਉਹਨਾਂ ਦੇ ਫੈਸਲਿਆਂ ਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰ ਸਕਦਾ। ਖੈਰ, ਪਰ ਹੁਣ ਜਦੋਂ ਬਿਕਰਮ ਮਜੀਠੀਆ ਨੂੰ ਰਾਹਤ ਨਹੀਂ ਮਿਲੀ, ਜਦੋਂ ਬਿਕਰਮ ਮਜੀਠੀਆ ਹੋਰਾਂ ਦਾ ਰਿਮਾਂਡ ਵੀ ਨਵਾਂ ਨਹੀਂ, ਜਦੋਂ ਬਿਕਰਮ ਮਜੀਠੀਆ ਹੋਰਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਤੇ ਦੋਵਾਂ ਧਿਰਾਂ ਦੇ ਵਕੀਲਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ। ਸਰਕਾਰੀ ਧਿਰ ਨੇ ਗੱਲ ਕਹੀ ਆ, ਪਹਿਲਾਂ ਮਜੀਠੀਆ ਨੂੰ ਰਿਮਾਂਡ ਦੇ ਉੱਤੇ ਲਿਆ, ਫਿਰ 4 ਦਿਨ ਦਾ ਰਿਮਾਂਡ ਲਿਆ, 3 ਦਿਨ ਦਾ ਰਿਮਾਂਡ ਹੋਰ ਵੀ ਲਿਆ ਜਾ ਸਕਦਾ ਸੀ, ਪਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਅਦਾਲਤ ਨੇ ਭੇਜ ਦਿੱਤਾ। ਜੇਕਰ ਉਹਨਾਂ ਦੇ ਕੋਲੋਂ ਕੋਈ ਹੋਰ ਇਨਕੁਆਇਰੀ ਕਰਨੀ ਹੋਈ, ਜੇਕਰ ਉਹਨਾਂ ਨੂੰ ਕਿਤੇ ਲਿਜਾ ਕੇ ਫਿਰ ਪੁੱਛਗਿੱਛ ਕਰਨੀ ਹੋਈ, ਤਾਂ 3 ਦਿਨ ਦਾ ਰਿਮਾਂਡ ਲਿਆ ਜਾ ਸਕਦਾ ਹੈ ਐਪਲੀਕੇਸ਼ਨ ਅਦਾਲਤ ਦੇ ਵਿੱਚ ਦਾਖਲ ਕਰਕੇ। ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਭਾਈ ਸਾਡੇ ਕੋਲੇ ਕਈ ਦਸਤਾਵੇਜ਼ ਆਏ ਸਾਹਮਣੇ, ਜੋ ਗੱਲ ਮਜੀਠੀਆ ਕੰਪਨੀ ਦੇ ਵੱਲੋਂ ਕਹੀ ਜਾ ਰਹੀ ਹੈ ਤੇ ਜੋ ਗੱਲ ਵਿਜੀਲੈਂਸ ਦੇ ਜਾਂ ਅਧਿਕਾਰੀਆਂ ਦੇ ਸਾਹਮਣੇ ਆਈ ਆ, ਉਹਦੇ ਵਿੱਚ ਕਾਫੀ ਫਰਕ ਹੈ। ਜੋ ਇਹ ਆਪਦੀ ਜ਼ਮੀਨ ਦਾ ਵੇਰਵਾ ਪੇਸ਼ ਕਰਦੇ ਆ, ਜਾਇਦਾਦ ਦਾ ਵੇਰਵਾ ਪੇਸ਼ ਕਰਦੇ, ਤੇ ਜੋ ਹਕੀਕਤ ਦੇ ਵਿੱਚ ਸਾਨੂੰ ਲੱਭਿਆ, ਇਹਦੇ ਵਿੱਚ ਉਹ ਕਹਿੰਦੇ ਵੀ ਢੇਰ ਸਾਰਾ ਵਖਰੇਵਾਂ। ਉਹ ਕਹਿੰਦੇ ਜੀ ਕਿ ਬਿਲਕੁਲ ਸਹੀ ਤਰੀਕੇ ਨਾਲ ਕੰਮ ਹੋ ਰਿਹਾ ਤੇ ਮਜੀਠੀਆ ਹੋਰਾਂ ਨੂੰ ਰਾਹਤ ਨਹੀਂ ਮਿਲੀ ਤੇ ਮਜੀਠੀਆ ਹੋਰਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ, 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਗੱਲ ਕਰਦੇ ਬਿਕਰਮ ਮਜੀਠੀਆ ਹੋਰਾਂ ਦੇ ਵਕੀਲ ਦੀ, ਜਿਹੜੇ ਕਿ ਅਕਾਲੀ ਦਲ ਦੇ ਬੁਲਾਰੇ ਆ, ਅਰਸ਼ਦੀਪ ਸਿੰਘ ਕਲੇਰ, ਜਿਹੜੇ ਕਿ ਐਡਵੋਕੇਟ ਆ। ਉਹਨਾਂ ਨੇ ਮੀਡੀਆ ਨੂੰ, ਭਰਵੇਂ ਮੀਡੀਆ ਨੂੰ ਸੰਬੋਧਨ ਕਰਦਿਆਂ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਬਿਕਰਮ ਸਿੰਘ ਮਜੀਠੀਆ ਨੇ ਮੇਰੇ ਰਾਹੀਂ ਤੁਹਾਡੇ ਤੱਕ ਸੁਨੇਹਾ ਭੇਜਿਆ, ਯਾਨੀ ਕਿ ਮੈਨੂੰ ਦੂਤ ਬਣਾ ਕੇ ਭੇਜਿਆ, ਯਾਨੀ ਕਿ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਗੱਲ ਕਰ ਰਿਹਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਜੇਕਰ ਸਰਕਾਰ 540 ਕਰੋੜ ਰੁਪਈਏ ਦਾ ਵੇਰਵਾ ਸਾਂਝਾ ਕਰ ਦੇਵੇ ਜਾਂ 100 ਕਰੋੜ ਰੁਪਈਏ ਤੋਂ ਉੱਤੇ ਦੀ ਜਾਣਕਾਰੀ, ਜੋ ਵੀ ਮੇਰੇ ਤੇ ਦੋਸ਼ ਲੱਗੇ ਉਹ ਸਾਬਤ ਕਰ ਦੇਵੇ, ਸ਼ਿਮਲੇ ਦੇ ਵਿੱਚ ਮੇਰੀ 400 ਹੈਕਟੇਅਰ ਤੋਂ ਵੱਧ ਜ਼ਮੀਨ ਆ, ਇਹ ਸਾਬਤ ਕਰ ਦੇਵੇ, ਜਿਹੜੀ ਕਹਿੰਦੇ ਵੀ ਸਰਾਈ ਇੰਡਸਟਰੀ ਆ, ਉਹਦੇ ਬਾਰੇ ਕੋਈ ਨਾ ਕੋਈ ਜਾਣਕਾਰੀ ਸਾਂਝੀ ਕਰ ਦੇਵੇ ਪੁਖਤਾ ਤੌਰ ਦੇ ਉੱਤੇ, ਗੋਰਖਪੁਰ ਦੇ ਵਿੱਚ ਮੇਰੀ ਜ਼ਮੀਨ ਆ ਜਾਂ ਸਾਡੀ ਕੋਈ ਜਾਇਦਾਦ ਆ ਗਲਤ ਤਰੀਕੇ ਦੀ, ਇਹ ਕੋਈ ਸਾਬਤ ਕਰ ਦੇਵੇ, ਤੇ ਫਿਰ ਅਸੀਂ ਦੇਣਦਾਰ ਰਵਾਂਗੇ। ਮਜੀਠੀਏ ਨੇ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਆਪਦੇ ਸਾਥੀ ਦੇ ਰਾਹੀਂ, ਅਰਸ਼ਦੀਪ ਸਿੰਘ ਕਲੇਰ ਦੇ ਰਾਹੀਂ ਇਹ ਗੱਲ ਮੀਡੀਆ ਦੇ ਸਾਹਮਣੇ ਰੱਖੀ ਆ ਵੀ ਭਾਈ ਮਜੀਠੀਏ ਹੋਰਾਂ ਨੇ ਇਹ ਗੱਲ ਮੈਨੂੰ ਕਹੀ ਵੀ ਆ ਜਾ ਕੇ ਗੱਲ ਕਹਿ ਦੇਈਂ। ਹੁਣ ਲੋਕ ਫੇਰ ਸ਼ਸ਼ੋਪੰਜ ਦੇ ਵਿੱਚ ਆ, ਸਰਕਾਰੀ ਵਕੀਲਾਂ ਦੀ ਮੰਨੀਏ ਜਾਂ ਬੁਲਾਰੇ ਦੀ ਮੰਨੀਏ? ਸਰਕਾਰੀ ਵਕੀਲ ਸਹੀ ਕਹਿੰਦੇ ਆ ਜਾਂ ਅਰਸ਼ਦੀਪ ਸਿੰਘ ਕਲੇਰ ਸਹੀ ਕਹਿੰਦੇ ਆ? ਕਲੇਰ ਹੋਰੀਂ ਦੋ ਟੁੱਕ ਫੇਰ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਬਾਈ ਜੀ ਗੱਲਾਂ ਨਾਲ ਢਿੱਡ ਥੋੜ੍ਹੀ ਭਰਨਾ, ਇਹ ਤਾਂ ਅਦਾਲਤ ਦੇ ਵਿੱਚ ਤਾਂ ਫੈਕਟ ਚੱਲਣੇ ਆ। ਉੱਥੇ ਜੋ ਤੁਸੀਂ ਪੇਸ਼ ਕਰੋਗੇ ਵੇਰਵਾ, ਤੱਥ ਪੇਸ਼ ਕਰੋਗੇ, ਡਾਕੂਮੈਂਟ ਪੇਸ਼ ਕਰੋਗੇ, ਵੈਲਿਡ ਡਾਕੂਮੈਂਟ ਪੇਸ਼ ਕਰੋਗੇ, ਉਹਦੇ ਆਧਾਰ ਦੇ ਉੱਤੇ ਪਤਾ ਲੱਗਣਾ ਵੀ ਭਾਈ ਸਹੀ ਕੌਣ ਆ ਤੇ ਗਲਤ ਕੌਣ ਆ। ਸਰਕਾਰੀ ਧਿਰ ਇਹ ਗੱਲ ਕਹਿੰਦੀ ਵੀ ਅਸੀਂ ਐਵੇਂ ਨਹੀਂ ਕਾਰਵਾਈ ਕਰਦੇ, ਸਾਡੇ ਕੋਲੇ ਪੁਖਤਾ ਜਾਣਕਾਰੀਆਂ ਹੈਗੀਆਂ, ਅਸੀਂ ਬਹੁਤ ਕੁਝ ਵਿੱਚੋਂ ਰਿੜਕਿਆ, ਰਿੜਕ ਰਿੜਕ ਕੇ ਬੜਾ ਕੁਝ ਅਸੀਂ ਕੱਢਿਆ, ਬੜੀ ਜਾਣਕਾਰੀ ਸਾਡੇ ਸਾਹਮਣੇ ਆਈ ਆ।
ਲੋਕਾਂ ਦੇ ਮਨ ਵਿੱਚ ਸਵਾਲ ਆ, ਬਿਕਰਮ ਮਜੀਠੀਆ 3-4 ਮਹੀਨਿਆਂ ਵਾਸਤੇ ਜੇਲ੍ਹ ਦੇ ਵਿੱਚ ਪੱਕੇ ਪੈ ਗਏ ਜਾਂ 14 ਦਿਨ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਜ਼ਮਾਨਤ ਮਿਲ ਜਾਣੀ ਆ। ਹੁਣ ਰੌਲਾ ਉਹ ਨਹੀਂਗਾ ਵੀ ਭਾਈ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ, ਮੇਰਾ ਰਿਮਾਂਡ ਰੱਦ ਕੀਤਾ ਜਾਵੇ, ਕਿਉਂਕਿ ਰਿਮਾਂਡ ਤਾਂ ਲਿਆ ਹੀ ਨਹੀਂ ਲੰਘੇ ਕੱਲ੍ਹ, ਰਿਮਾਂਡ ਤਾਂ ਮਿਲਿਆ ਹੀ ਨਹੀਂ, ਰਿਮਾਂਡ ਰੱਦ ਕੀਤਾ ਜਾਵੇ, ਇਹਦੇ ਉੱਤੇ ਤਾਂ ਕਾਟਾ ਫਿਰ ਗਿਆ। ਗਲਤ ਤਰੀਕੇ ਨਾਲ ਗ੍ਰਿਫਤਾਰੀ ਕੀਤੀ ਗਈ ਆ, ਮੈਨੂੰ ਗਲਤ ਤਰੀਕੇ ਨਾਲ ਹਿਰਾਸਤ ਦੇ ਵਿੱਚ ਰੱਖਿਆ ਗਿਆ, ਪਹਿਲਾਂ ਮੇਰੀ ਗ੍ਰਿਫਤਾਰੀ ਹੋਈ ਆ, ਬਾਅਦ ਦੇ ਵਿੱਚ ਪਰਚਾ ਹੋਇਆ, ਕੁਛ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ, ਹਿਰਾਸਤ ਕਿਵੇਂ ਪਾਈ ਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਉਹ ਹੁਣ ਇਸ ਗੱਲ ਦੇ ਉੱਤੇ ਚਰਚਾ ਹੋਊਗੀ। ਹਾਈ ਕੋਰਟ ਦੇ ਵਿੱਚ ਰਿਮਾਂਡ ਵਾਲੀ ਗੱਲ ਦੇ ਉੱਤੇ ਕਾਟਾ ਵੱਜ ਗਿਆ। ਨਾਲ ਹੀ ਕੱਲ੍ਹ ਕਲੇਰ ਹੋਰਾਂ ਦੇ ਵੱਲੋਂ ਗੱਲ ਕਹੀ ਗਈ ਆ ਵੀ ਸਰਕਾਰ ਕਹਿੰਦੀ ਜੀ ਕਿ 29 ਮੋਬਾਈਲ ਮਿਲੇ ਆ, ਜਾਮਾ ਤਲਾਸ਼ੀ ਦੇ ਵਿੱਚ ਇੱਕ ਵੀ ਨਹੀਂ ਮਿਲਿਆ। ਸਰਕਾਰ ਕਹਿੰਦੀ ਆਹ ਕੁਝ ਮਿਲ ਗਿਆ, ਜਾਮਾ ਤਲਾਸ਼ੀ ਦੇ ਵਿੱਚ ਆਹ ਨਹੀਂ ਮਿਲਿਆ। ਸੋ ਹੁਣ ਲੋਕ ਇਹ ਸੋਚਦੇ ਆ ਵੀ ਝੂਠਾ ਕੌਣ ਆ ਤੇ ਸੱਚਾ ਕੌਣ ਆ। ਕੀ ਸੱਚੀ ਮੁੱਚੀ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਪਹਿਲਾਂ ਇਹ ਸੁਨੇਹੇ ਭੇਜ ਕੇ ਗਏ ਚੈਲੰਜ ਵਾਲੇ ਕਿ ਭਾਈ ਸਾਬਤ ਤਾਂ ਕਰੋ, ਸਾਬਤ ਕਰੇ ਤੋਂ ਬਿਨਾਂ ਗੱਲ ਤਣ ਪੱਤਣ ਕਿੱਥੇ ਲੱਗਣੀ ਆ, ਜਾਂ ਫਿਰ ਇਹ ਗੱਲਾਂ ਹਵਾ ਦੇ ਵਿੱਚ ਉੱਡਦੀਆਂ? ਜਾਂ ਤਾਂ ਇੱਕ ਧਿਰ ਇਹ ਸੋਚੀ ਜਾਂਦੀ ਹੈ ਪੰਜਾਬ ਦੀ ਬਈ ਬਿਕਰਮ ਮਜੀਠੀਆ ਹੋਰਾਂ ਦੇ ਉਰਲੇ ਪਰਲੇ ਪਾਸੇ ਮਾਮਲੇ ਕਈ ਹੈਗੇ ਆ, ਉਹ ਇਹਨਾਂ ਮਾਮਲਿਆਂ ਦੇ ਵਿੱਚ ਕਸੂਤੇ ਨਹੀਂ ਮਹਾ ਕਸੂਤੇ ਘਿਰ ਜਾਣੇ ਆ। ਲੋਕ ਇਹ ਵੀ ਗੱਲ ਕਹਿੰਦੇ ਵੀ ਕੋਈ ਘਿਰਨੇ ਘੁਰਨੇ ਨਹੀਂਗੇ, ਇਹ ਗੱਲਾਂ ਦਾ ਕੜਾਹ, ਇਹਦੇ ਵਿੱਚੋਂ ਨਿਕਲਣਾ ਕੁਝ ਨਹੀਂਗਾ। ਮੈਂ ਫੇਰ ਇਹ ਗੱਲ ਕਹਿਣਾ, ਪਿਛਲੇ ਕਈ ਦਿਨਾਂ ਤੋਂ ਵਾਰ-ਵਾਰ ਆਪਾਂ ਇਹ ਗੱਲ ਚਿੱਥ ਕੇ ਕਹੀ ਆ ਕਿ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਇਹ ਸਾਫ਼ ਹੋ ਜਾਣਾ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਿਆਸੀ ਕੱਦ ਹੈ, ਤੁਸੀਂ ਉਹਨੂੰ ਘੱਟ ਮੰਨਦੇ ਹੋ ਜਾਂ ਵੱਧ ਮੰਨਦੇ ਹੋ, ਉਹ ਵੀ ਖਤਮ ਹੁੰਦਾ ਜਾਂ ਫਿਰ ਇਹ ਕੱਦ ਕਈ ਗੁਣਾ ਵੱਡਾ ਹੁੰਦਾ। ਨਾ ਆਪਾਂ ਵੱਡੇ ਵਾਲੇ ਪੱਖ ਦੇ ਵਿੱਚ ਇਸ ਵੇਲੇ ਖੜਨਾ, ਨਾ ਆਪਾਂ ਖਤਮ ਵਾਲੇ ਪਾਸੇ ਇਸ ਵੇਲੇ ਖੜਨਾ, ਕਿਉਂਕਿ ਭਾਈ ਇਹ ਤਾਂ ਜਾਂਚ ਦਾ ਵਿਸ਼ਾ, ਇਹ ਤਾਂ ਅਦਾਲਤ ਦੀ ਪ੍ਰਕਿਰਿਆ ਦਾ ਹਿੱਸਾ, ਇਹ ਤਾਂ ਪੁਲਿਸ ਦੀ ਕਾਰਵਾਈ ਦਾ ਹਿੱਸਾ। ਤੇ ਇੱਕ ਚੈਲੰਜ ਹੋਰ ਕੀਤਾ ਗਿਆ ਲੰਘੇ ਕੱਲ੍ਹ, ਬਿਕਰਮ ਮਜੀਠੀਆ ਧਿਰ ਨੇ ਗੱਲ ਕਹੀ ਆ ਵੀ ਜੇਕਰ ਸਰਕਾਰ ਨੂੰ, ਵਿਜੀਲੈਂਸ ਨੂੰ, ਪੁਲਿਸ ਨੂੰ ਸਾਡੇ ਖਿਲਾਫ, ਮਜੀਠੀਆ ਦੇ ਖਿਲਾਫ ਬਹੁਤ ਸਾਰੇ ਸਬੂਤ ਮਿਲੇ ਆ, ਉਹ ਭਲਿਓ ਮਾਨਸੋ ਪ੍ਰੈਸ ਕਾਨਫਰੰਸ ਕਰਕੇ ਸਾਰਾ ਕੁਝ ਨਸ਼ਰ ਕਰ ਦਿਓ ਵੀ ਆਹ ਦੇਖੋ ਜੀ ਸਾਨੂੰ ਆਹ ਮਿਲਿਆ, ਕੱਲੀਆਂ ਗੱਲਾਂ ਕਿਉਂ ਕਰਦੇ ਆ? ਸੋ ਲੋਕ ਇਹਨਾਂ ਦੇ ਵਿੱਚੋਂ ਕਈ ਲੋਕ ਗੱਲਾਂ ਦੇ ਉੱਤੇ ਯਕੀਨ ਇੱਧਰਲੀ ਧਿਰ ਦੇ ਉੱਤੇ ਕਰਦੇ ਆ, ਕਈ ਲੋਕ ਯਕੀਨ ਇੱਧਰਲੀ ਧਿਰ ਦੇ ਉੱਤੇ ਕਰਦੇ ਆ। ਅਸੀਂ ਫੇਰ ਇਹ ਬੇਨਤੀ ਕਰਦੇ ਹਾਂ ਕਿ ਲੜੋ ਨਾ, ਅਸੀਂ ਇਹ ਬੇਨਤੀ ਕਰਦੇ ਕਿ ਭਿੜੋ ਨਾ। ਨੇਤਾ ਜੇਲ੍ਹ ਦੇ ਵਿੱਚ ਜਾ ਕੇ ਅਸੀਂ ਵੱਡੇ ਹੁੰਦੇ ਵੀ ਦੇਖੇ ਆ, ਨੇਤਾ ਜੇਲ੍ਹ ਦੇ ਵਿੱਚ ਜਾ ਕੇ ਅਸੀਂ ਖਤਮ ਹੁੰਦੇ ਵੀ ਵੇਖੇ ਆ। ਅਸੀਂ ਸੁਖਪਾਲ ਖਹਿਰੇ ਨਾਲ ਵੀ ਕਈ ਕੁਝ ਵੇਖਿਆ, ਅਸੀਂ ਸਾਧੂ ਸਿੰਘ ਧਰਮਸੋਤ ਨਾਲ ਵੀ ਦੇਖਿਆ, ਕਈ ਹੋਰ ਨੇਤਾਵਾਂ ਨਾਲ ਦੇਖਿਆ। ਸਮੇਂ-ਸਮੇਂ ਦੇ ਉੱਤੇ ਦੇਸ਼ ਦੇ ਕਈ ਨੇਤਾ ਵੱਖ-ਵੱਖ ਮਾਮਲਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਗਏ। ਕਈ ਥਾਵਾਂ ਤੇ ਉਹਨਾਂ ਦੀਆਂ ਹਰਕਤਾਂ ਜੇਲ੍ਹ ਜਾਣ ਵਾਲੀਆਂ ਹੀ ਸਨ, ਕਈ ਥਾਵਾਂ ਦੇ ਉੱਤੇ ਉਹ ਸਿਆਸੀ ਗੁੰਝਲ ਦੇ ਵਿੱਚ ਫਸੇ ਤੇ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਭਵਿੱਖ ਆ ਜਿਹੜਾ ਸਿਆਸੀ ਤੌਰ ਦੇ ਉੱਤੇ ਖਤਮ ਹੋ ਗਿਆ। ਹੁਣ ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਵੀ ਮਜੀਠੀਆ ਕਿਹੜੇ ਪਾਸੇ ਆਉਂਦੇ ਆ, ਮਜੀਠੀਆ ਕਿਹੜੇ ਪਾਸੇ ਖੜਦੇ ਆ, ਮਜੀਠੀਆ ਖਤਮ ਹੁੰਦੇ ਸਿਆਸੀ ਤੌਰ ਤੇ ਜਾਂ ਮਜੀਠੀਆ ਨਿੱਤਰ ਕੇ ਉੱਭਰ ਕੇ ਹੋਰ ਵੱਡੇ ਪੱਧਰ ਦੇ ਉੱਤੇ ਸਾਹਮਣੇ ਆਉਂਦੇ ਆ। ਸੋ ਗੱਲ ਇਹ ਜੀ ਫਿਰ ਅਕਾਲੀ ਦਲ ਆ ਜਿਹੜਾ ਉਹ ਇਸ ਵੇਲੇ ਸੰਕਟ ਦੇ ਵਿੱਚ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ ਕਿ ਸਾਨੂੰ ਸੰਕਟ ਕਹਿਣ ਦੇ ਵਿੱਚ ਕੋਈ ਨੋਟ ਨਹੀਂ ਮਿਲਦੇ। ਸੰਕਟ ਨੂੰ ਸੰਕਟ ਹੀ ਕਵਾਂਗੇ। ਸੰਕਟ ਨੂੰ ਕਿਵੇਂ ਕਹੀਏ ਵੀ ਭਾਈ ਬੰਦਾ ਬੁਰਜ ਖਲੀਫੇ ਤੇ ਇੰਨੀ ਉਚਾਈ ਦੇ ਉੱਤੇ ਪਹੁੰਚ ਗਿਆ, ਅਕਾਲੀ ਦਲ ਸੰਕਟ ਦੇ ਵਿੱਚ ਸੀ, ਸੰਕਟ ਦੇ ਵਿੱਚ ਹੈ। ਅਕਾਲੀ ਦਲ ਦੇ ਆਗੂ ਇਕੱਠੇ ਹੋਣ ਦਾ ਨਾਂ ਨਹੀਂ ਲੈਂਦੇ। ਜੋ ਕੁਝ ਇਸ ਵੇਲੇ ਕਾਂਗਰਸ ਦੇ ਵਿੱਚ ਚੱਲ ਰਿਹਾ, ਉਹੀ ਕੁਝ ਅਕਾਲੀ ਦਲ ਦੇ ਵਿੱਚ ਆ। ਨਾ ਕਾਂਗਰਸ ਇਕੱਠੀ ਆ, ਨਾ ਅਕਾਲੀ ਇਕੱਠੇ ਆ, ਨਾ ਇਸ ਵੇਲੇ ਕਿਸਾਨ ਜਥੇਬੰਦੀਆਂ ਇਕੱਠੀਆਂ ਤੇ ਨਾ ਹੀ ਸਿੱਖ ਜਥੇਬੰਦੀਆਂ ਇਕੱਠੀਆਂ। ਮੈਂ ਸੋਚਦਾ ਹੁੰਦਾ ਜੀ ਕਿ ਚਾਰ ਪੰਜ ਧਿਰਾਂ ਪੰਜਾਬ ਦੇ ਵਿੱਚ ਐਸੀਆਂ ਜਿਹੜੀਆਂ ਕਿਸੇ ਵੀ ਮੁੱਦੇ ਦੇ ਉੱਤੇ 15 ਮਿੰਟ ਵਾਸਤੇ ਸਿਰ ਜੋੜ ਕੇ ਨਹੀਂ ਬੈਠ ਸਕਦੀਆਂ। ਜਦ ਕਿ ਬੈਠਣਾ ਸਮੇਂ ਦੀ ਲੋੜ ਆ, ਬਾਕੀਆਂ ਦੀ ਗੱਲ ਛੱਡੋ, ਆਪਦੇ ਭਵਿੱਖ ਲਈ ਤਾਂ ਬਹਿਣ ਦੀ ਲੋੜ ਹੈ ਹੀ। ਪਰ ਨਹੀਂ, ਇੱਥੇ ਵਖਰੇਵੇਂ ਇੰਨੇ ਵੱਡੇ ਆ ਤੇ ਬਹੁਤੀਆਂ ਥਾਵਾਂ ਦੇ ਉੱਤੇ ਵਖਰੇਵੇਂ ਇਸ ਕਰਕੇ ਵੀ ਕੁਰਸੀ ਕਿਹਦੇ ਉੱਤੇ ਆ, ਕਿਹਦੇ ਕੋਲੇ ਹੋਊਗੀ, ਕੁਰਸੀ ਦੇ ਉੱਤੇ ਮੈਂ ਬਹਿਣਾ, ਕੁਰਸੀ ਮੇਰੀ ਹੋਣੀ ਚਾਹੀਦੀ ਆ, ਕੁਰਸੀ ਨੂੰ ਤਾਂ ਮੈਂ ਐ ਕਬਜ਼ੇ ਦੇ ਵਿੱਚ ਰੱਖਣਾ। ਆਹ ਰੌਲੇ ਭਾਈ, ਇਹਨਾਂ ਗੱਲਾਂ ਦੇ ਕਰਕੇ ਆਪਾਂ ਲੋਕਾਂ ਦੇ ਨੱਕੋਂ ਬੁੱਲੋਂ ਲੱਥ ਜਾਂਦੇ ਆ ਤੇ ਜੋ ਜੋ ਕੁਝ ਹੈ ਉਹ ਸਭ ਦੇ ਸਾਹਮਣੇ ਆ। ਇੱਕ ਜਾਣਕਾਰੀ ਹੋਰ ਸਾਂਝੀ ਕਰ ਲਈਏ। ਲੰਘੇ ਦਿਨੀ ਇੱਕ ਬਿੱਲ ਆ ਜਿਹੜਾ ਜਨਸੰਖਿਆ ਕੰਟਰੋਲ ਬਿੱਲ, ਬਾਵਾ ਹੈਨਰੀ ਜਿਹੜੇ ਕਿ ਜਲੰਧਰ ਦੇ ਵਿੱਚੋਂ ਵਿਧਾਇਕ ਨੇ, ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਮੂਹਰੇ ਰੱਖਿਆ। ਇਹ ਬਿੱਲ ਪਾਸ ਹੁੰਦਾ ਨਹੀਂ ਹੁੰਦਾ ਮੈਨੂੰ ਇਹਦੇ ਬਾਰੇ ਗਿਆਨ ਨਹੀਂ ਆ, ਪਰ ਮੈਂ ਕੁਝ ਕੁ ਗੱਲਾਂ ਬਾਵਾ ਹੈਨਰੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਵੀ ਜਨਸੰਖਿਆ ਕੰਟਰੋਲ ਬਿੱਲ 2025 ਦਾ ਖਰੜਾ ਰੱਖ ਦਿੱਤਾ ਮੂਹਰੇ। ਬਾਵਾ ਨੇ ਮੰਗ ਕੀਤੀ ਆ ਕਿ ਪੰਜਾਬ ਦੇ ਵਿੱਚ ਦੋ ਬੱਚਿਆਂ ਤੋਂ ਵੱਧ ਜਿਨ੍ਹਾਂ ਦੇ ਹੋਣਗੇ, ਉਹਨਾਂ ਨੂੰ ਪਰਿਵਾਰਾਂ ਨੂੰ ਵੋਟ ਪਾਉਣ ਦਾ, ਮੀਆਂ ਬੀਵੀ ਨੂੰ ਵੋਟ ਪਾਉਣ ਦਾ ਅਧਿਕਾਰ ਨਾ ਮਿਲੇ। ਦੂਜੀ ਗੱਲ ਉਹਨਾਂ ਨੇ ਕਹੀ ਆ ਵੀ 10 ਲੱਖ ਰੁਪਏ ਦਾ ਜੁਰਮਾਨਾ ਲਾਇਆ ਜਾਵੇ। ਜੇ ਮੰਨ ਲਓ ਕਿਸੇ ਜੋੜੇ ਦੇ ਤੀਜਾ ਬੱਚਾ ਹੁੰਦਾ, ਉਹਨਾਂ ਨੂੰ 10 ਲੱਖ ਰੁਪਏ ਦਾ ਜੁਰਮਾਨਾ ਲਾਇਆ ਜਾਵੇ। ਫਿਰ ਇਹ ਗੱਲ ਕਹੀ ਗਈ ਆ ਵੀ ਦੋ ਤੋਂ ਵੱਧ ਬੱਚੇ ਹੋਣਗੇ ਜਿਨ੍ਹਾਂ ਦੇ, ਉਹਨਾਂ ਨੂੰ ਚੋਣ ਲੜਨ ਦਾ ਅਧਿਕਾਰ ਨਾ ਮਿਲੇ। ਫਿਰ ਉਹ ਕਹਿੰਦੇ ਜੀ ਕਿ ਸਰਕਾਰੀ ਨੌਕਰੀ ਦੇ ਉੱਤੇ ਵੀ ਪਾਬੰਦੀ ਲਾਈ ਜਾਣੀ ਚਾਹੀਦੀ ਆ। ਫਿਰ ਉਹ ਗੱਲ ਕਹਿੰਦੇ ਵੀ ਦੋ ਬੱਚਿਆਂ ਤੱਕ ਹੀ BPL ਪਰਿਵਾਰਾਂ ਨੂੰ ਨਕਦ ਉਤਸ਼ਾਹ ਮਿਲਣਾ ਚਾਹੀਦਾ, ਇਹਨਾਂ ਦੀ ਆਰਥਿਕ ਮਦਦ ਹੋਣੀ ਚਾਹੀਦੀ ਆ। ਆਮ ਪਰਿਵਾਰਾਂ ਨੂੰ ਸਬਸਿਡੀਆਂ, ਟੈਕਸ ਛੋਟਾਂ ਤੇ ਆਸਾਨ ਕਰਜ਼ੇ ਦਿੱਤੇ ਜਾਣੇ ਚਾਹੀਦੇ ਆ। ਉਹ ਕਹਿੰਦੇ ਜੀ ਭਾਰਤ ਦੀ ਜ਼ਮੀਨ ਦੁਨੀਆ ਦੇ ਕੁੱਲ ਖੇਤਰਫਲ ਦਾ 2.3% ਹਿੱਸਾ ਤੇ 17% ਆਬਾਦੀ ਇੱਥੇ ਰਹਿੰਦੀ ਆ। ਫਿਕਰ ਬਾਵਾ ਹੈਨਰੀ ਦਾ ਵਾਜਬ ਆ, ਫਿਕਰ ਨੂੰ ਅਸੀਂ ਗਲਤ ਨਹੀਂ ਕਹਿੰਦੇਗੇ। ਉਹਨਾਂ ਦੀ ਇਹ ਗੱਲ ਬਿਲਕੁਲ ਸਹੀ ਆ ਕਿ ਭਾਰਤ ਦੇ ਵਿੱਚ ਆਬਾਦੀ ਬਹੁਤ ਹੋ ਗਈ ਆ। ਉਹਨਾਂ ਦੀ ਗੱਲ ਇਹ ਵੀ ਕੁਝ ਹੱਦ ਤੱਕ ਸਹੀ ਆ ਕਿ ਪੰਜਾਬ ਦੇ ਵਿੱਚ ਵੀ ਆਬਾਦੀ ਚੋਖੀ ਆ, 3 ਕਰੋੜ ਤੋਂ ਵੱਧ ਇਸ ਵੇਲੇ ਪੰਜਾਬ ਦੀ ਆਬਾਦੀ ਆ। ਪਰ ਬਾਵਾ ਹੈਨਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਵੀ ਗੱਲ ਲਿਆਉਣੀ ਚਾਹੀਦੀ ਆ ਕਿ ਇਸ ਵੇਲੇ ਪੰਜਾਬੀਆਂ ਦਾ ਵੱਡਾ ਹਿੱਸਾ, ਵੱਡਾ ਹਿੱਸਾ ਮੈਂ ਕਹਿਣਾ, ਇੱਕ ਬੱਚਾ ਪੈਦਾ ਕਰਨ ਦੇ ਵੀ ਅਸਮਰੱਥ ਆ। ਮੈਂ ਨਹੀਂ ਕਹਿੰਦਾ, PGI ਦੀ ਕੁਝ ਕੁ ਮਹੀਨੇ ਪਹਿਲਾਂ ਰਿਪੋਰਟ ਆ ਜਿਹੜੀ, ਉਹ ਕਹਿੰਦੀ ਆ ਪੰਜਾਬ ਦੇ ਲੋਕਾਂ ਦੀ ਜੀਵਨ ਸ਼ੈਲੀ, ਪੰਜਾਬ ਦੀ ਜਵਾਨੀ ਦੀ ਖੁਰਾਕ, ਪੰਜਾਬ ਦੀ ਜਵਾਨੀ ਦਾ ਤਣਾਅ, ਪੰਜਾਬ ਦੀ ਜਵਾਨੀ ਦੇ ਇੱਕ ਹਿੱਸੇ ਦੀਆਂ ਮਾੜੀਆਂ ਆਦਤਾਂ, 25% ਦੇ ਕਰੀਬ ਇਹ ਜੋੜੇ ਆ ਜਿਹੜੇ ਕਿ ਭਵਿੱਖ ਦੇ ਵਿੱਚ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ। ਬਾਬਾ ਹੈਨਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਵੀ ਗੱਲ ਲਿਆਉਣੀ ਬਣਦੀ ਆ। ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਜਥੇਦਾਰ ਸਾਹਿਬਾਨ ਨੇ ਕੀ ਗੱਲ ਕਹੀ ਕਿ ਸਿੱਖ ਘੱਟੋ ਘੱਟ ਚਾਰ ਬੱਚੇ ਪੈਦਾ ਕਰਨ।
ਸਿੱਖ ਘੱਟੋ ਘੱਟ ਤਿੰਨ ਬੱਚੇ ਪੈਦਾ ਕਰਨ, ਸਿੱਖ ਘੱਟੋ ਘੱਟ ਪੰਜ ਬੱਚੇ ਪੈਦਾ ਕਰਨ। ਇਹ ਇਕੱਲੇ ਸਿੱਖ ਆਗੂ ਨਹੀਂ ਕਹਿੰਦੇ ਕਿ ਇਹ ਸਮੇਂ-ਸਮੇਂ ਤੇ ਹਿੰਦੂਆਂ ਨੇ ਵੀ ਗੱਲ ਕਹੀ ਆ, ਹਿੰਦੂ ਕਈ ਆਗੂ ਉਹਨਾਂ ਨੇ ਵੀ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਸਾਡੇ ਮਕਸਦ ਇਹ ਆ, ਸਾਡੀ ਗਿਣਤੀ ਘਟ ਰਹੀ, ਸਾਡੇ ਤੇ ਹਮਲੇ ਹੋ ਰਹੇ ਆ, ਅਸੀਂ ਐਂ ਕਰਨਾ, ਸਾਡੀ ਤਾਕਤ ਹੋਣੀ ਚਾਹੀਦੀ ਆ। ਇਕੱਲੇ ਨਿਆਣੇ ਪੈਦਾ ਕਰਨ ਦੇ ਨਾਲ ਕੋਈ ਤਾਕਤ ਨਹੀਂ ਹੁੰਦੀ। ਤੇ ਨਿਆਣਿਆਂ ਤੋਂ ਸੱਖਣਾ ਪੰਜਾਬ ਹੋ ਰਿਹਾ ਇਸ ਵੇਲੇ, ਇਹ ਗੱਲ ਸੱਚੀ ਹੈ। ਨਹੀਂ ਯਕੀਨ ਤਾਂ IVF ਸੈਂਟਰਾਂ ਦੇ ਵਿੱਚ ਜਾ ਕੇ ਦੇਖ ਲਓ। ਜਿੰਨਾ ਇਕੱਠ ਇਸ ਵੇਲੇ ਪੈਲਸ ਦੇ ਵਿੱਚ ਹੋਊਗਾ, ਓਨਾ ਹੀ ਇਕੱਠ ਡਿਵੋਰਸ ਵਾਸਤੇ ਅਦਾਲਤ ਦੇ ਵਿੱਚ ਹੋਊਗਾ, ਓਨਾ ਹੀ ਇਕੱਠ ਇਸ ਵੇਲੇ IVF ਸੈਂਟਰਾਂ ਦੇ ਵਿੱਚ ਹੋਊਗਾ, ਜਿਹੜੇ ਕਿ ਬਨਾਵਟੀ ਗਰਭ ਧਾਰਨ ਦੀ ਗੱਲ ਕਰਦੇ ਆ, ਜਿਹੜੇ ਚਾਹੁੰਦੇ ਆ ਜੀ ਕਿ ਸਾਡੇ ਬੱਚਾ ਹੋਵੇ। ਹਾਲਾਤ ਪੰਜਾਬ ਦੇ ਬਾਬਾ ਹੈਨਰੀ ਸਾਹਿਬ ਕੀ ਬਣੇ ਪਏ ਆ, ਇਹਦੇ ਵੱਲ ਵੀ ਗੌਰ ਕਰਨੀ ਬਣਦੀ ਆ। ਤੁਹਾਡੀ ਗੱਲ ਬਿਲਕੁਲ ਦਰੁਸਤ ਆ ਜੀ ਕਿ ਦੇਸ਼ ਦੇ ਵਿੱਚ ਆਬਾਦੀ ਬਹੁਤ ਹੋ ਗਈ ਆ, ਪਰ ਇਹ ਪੰਜਾਬ ਵਿਧਾਨ ਸਭਾ ਦੇ ਵੱਲੋਂ ਜੇਕਰ ਇਹ ਬਿੱਲ ਪਾਸ ਵੀ ਕਰ ਦਿੱਤਾ ਜਾਵੇ ਤਾਂ ਵੀ ਮੇਰਾ ਨਹੀਂ ਖਿਆਲ ਇਸ ਮਸਲੇ ਤੇ ਕੁਝ ਹੋਣਾ। ਰਾਜਨੀਤਿਕ ਲੋਕ ਤਾਂ ਚਾਹੁੰਦੇ ਤੁਹਾਨੂੰ ਤਾਂ ਜਾਂ ਵੱਖ-ਵੱਖ ਪਾਰਟੀਆਂ ਨੂੰ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਹੋਰਨਾਂ ਦੀ ਵੀ ਗੱਲ ਕਰਦਾ, ਉਹ ਤਾਂ ਘੇਰ ਘੇਰ ਕੇ ਲਿਆਉਂਦੇ ਵੀ ਬਿਹਾਰ ਦੇ ਲੋਕਾਂ ਨੂੰ, ਯੂਪੀ ਦੇ ਲੋਕਾਂ ਨੂੰ, ਮੱਧ ਪ੍ਰਦੇਸ਼ ਦੇ ਲੋਕਾਂ ਨੂੰ ਲਿਆ ਕੇ ਇੱਥੇ ਵੋਟਾਂ ਬਣਾਈਆਂ ਜਾਣ। ਤੇ ਲੁਧਿਆਣਾ ਆਪਾਂ ਦੇਖਦੇ ਹਾਂ, ਹੋਰ ਵੱਖ-ਵੱਖ ਥਾਵਾਂ ਪੰਜਾਬ ਦੀਆਂ ਦੇਖਦੇ ਹਾਂ। ਮੋਹਾਲੀ ਦੇ ਵਿੱਚ ਇੱਕ ਪਿੰਡ ਆ, ਪੰਚਾਇਤੀ ਚੋਣਾਂ ਦੇ ਵੇਲੇ ਵੇਰਵਾ ਸਾਹਮਣੇ ਆਇਆ ਸੀ, ਉੱਥੇ ਪੰਜਾਬੀਆਂ ਦੀ ਵੋਟ ਘੱਟ ਆ, ਕਈ ਗੁਣਾ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਵੱਧ ਆ। ਰਾਜਨੀਤਿਕ ਲੋਕਾਂ ਨੇ ਤਾਂ ਉਹਨਾਂ ਦੀਆਂ ਵੋਟਾਂ ਵੀ ਬਣਵਾਈਆਂ ਜਿਹੜੇ ਪੰਜਾਬ ਦੇ ਜੰਮੇ ਜਾਏ ਨਹੀਂ। ਤੇ ਰਾਜਨੀਤਿਕ ਲੋਕ ਇਉਂ ਕਿਵੇਂ ਚਾਹਣਗੇ ਕਿ ਪੰਜਾਬ ਦੇ ਵਿੱਚ ਜੇਕਰ ਦੋ ਤੋਂ ਵੱਧ ਬੱਚੇ ਹੋ ਗਏ ਤਾਂ ਭਾਈ 10 ਲੱਖ ਜੁਰਮਾਨਾ ਕਰ ਦਈਏ? ਜਿੱਥੇ ਬੱਸਾਂ ਦੇ ਸਫ਼ਰ ਸਿਰਫ ਵੋਟਾਂ ਵਾਸਤੇ ਮੁਫਤ ਕੀਤੇ ਜਾਣ, ਤੁਹਾਡੀ ਸਰਕਾਰ ਦੇ ਮੌਕੇ ਵੀ ਐਵੇਂ ਸੀ। ਜਿੱਥੇ ਕਿ ਕਹੀਏ ਜੀ ਕਿ ਆਹ ਸਬਸਿਡੀ ਇਸ ਗੱਲ ਤੇ ਦੇ ਦਿਆਂਗੇ, ਜਿੱਥੇ ਆਟੇ ਦਾਲ ਦੇ ਉੱਤੇ ਵੋਟਾਂ ਖਿੱਚੀਆਂ ਜਾਂਦੀਆਂ ਹੋਣ, ਜਿੱਥੇ ਆਬਾਦੀ ਦਾ ਵਧਣਾ ਰਾਜਨੀਤਿਕ ਲੋਕਾਂ ਨੂੰ ਰਾਸ ਆਉਂਦਾ ਹੋਵੇ, ਉੱਥੇ ਦੋ ਬੱਚਿਆਂ ਵਾਲਾ ਫਾਰਮੂਲਾ ਕਿੱਥੇ ਕਾਮਯਾਬ ਹੋਣਾ? ਕੰਧਾਂ ਤੇ ਅਸੀਂ ਬਚਪਨ ਤੋਂ ਲਿਖਿਆ ਪੜ੍ਹਦੇ ਹਾਂ, ਬੱਚੇ ਦੋ ਹੀ ਕਾਫੀ, ਹੋਰਾਂ ਤੋਂ ਮਾਫੀ, ਬੱਚੇ ਦੋ ਹੀ ਕਾਫੀ, ਹੋਰਾਂ ਤੋਂ ਮਾਫੀ। ਪਰ ਲਾਲੂ ਪ੍ਰਸਾਦ ਯਾਦਵ ਦੀ ਰੇਲ ਬਣਾਈ ਹੋਈ ਹੈ ਉੱਥੇ। ਲਾਲੂ ਪ੍ਰਸਾਦ ਯਾਦਵ ਦੇ ਕਿੰਨੇ ਨਿਆਣੇ ਆ? ਜਦੋਂ ਉਹਨਾਂ ਨੂੰ ਸਵਾਲ ਕਰਦੇ ਹੋ, ਕਹਿੰਦੇ ਫਿਰ ਕਿਆ ਹੁਆ, ਮੇਰੇ ਅਕੇਲੇ ਕੇ ਹੈਂ ਕਿਆ? ਉਹ ਆਹ ਗੱਲ ਕਹਿੰਦੇ ਆ। ਸੋ ਦੇਖੋ, ਬੱਚੇ ਆ ਜਿਹੜੇ, ਉਹ ਮੇਰਾ ਖਿਆਲ ਵੀ ਅੱਜ ਦੀ ਮਹਿੰਗਾਈ ਦੇ ਮੁਤਾਬਕ ਦੋ ਹੀ ਹੁੰਦੇ ਆ ਬਹੁ ਗਿਣਤੀ। ਮੇਰੇ ਤਾਂ ਮੇਰਾ ਖਿਆਲ ਜਿੰਨੇ ਵੀ ਦੋਸਤ ਆ, ਸ਼ਾਇਦ ਹੀ ਕਿਸੇ ਦੇ ਕੋਈ ਤੀਜਾ ਨਿਆਣਾ ਹੋਵੇ। ਜਦੋਂ ਅਸੀਂ ਹੋਏ ਆ ਉਦੋਂ ਵੀ ਦੋ ਤਿੰਨ ਹੀ ਸੀ, ਪਰ ਜਦੋਂ ਸਾਡੇ ਮਾਪੇ ਹੋਏ ਆ ਉਦੋਂ 6-6, 7-7 ਸੀ। ਹਾਲਾਤ ਬਦਲਣ ਕਰਕੇ ਤੁਸੀਂ ਆਪਦੇ ਕਹਿ ਲਈਏ ਦੋਸਤਾਂ ਵੱਲ ਦੇਖ ਲਓ, ਮੈਂ ਆਪਣੇ ਦੋਸਤਾਂ ਵੱਲ ਵੇਹਨਾ, ਬੱਚੇ ਤਾਂ ਇੱਕ ਦੋ, ਇੱਕ ਦੋ, ਇੱਕ ਦੋ, ਸ਼ਾਇਦ ਹੀ ਕਿਸੇ ਦੇ ਤਿੰਨ ਹੋਣ। ਸੋ ਮੈਨੂੰ ਲੱਗਦਾ ਜੀ ਕਿ ਇਹ ਕਾਨੂੰਨ ਪਾਸ ਕਰਵਾਉਣ ਦਾ ਮਨਸ਼ਾ ਭਾਵੇਂ ਹੋਰ ਹੋਵੇ, ਪਰ ਇਹ ਪ੍ਰੈਕਟੀਕਲ ਤੌਰ ਦੇ ਉੱਤੇ ਗੱਲ ਆ ਜਿਹੜੀ ਵੀ ਭਾਈ ਅਸੀਂ ਇਉਂ ਨਹੀਂ ਇਉਂ ਚਾਹੁੰਦੇ ਆ, ਇਹ ਸਿਰੇ ਲੱਗ ਜੇ ਇਹ ਜ਼ਰੂਰੀ ਨਹੀਂ ਹੈਗਾ। ਪਰ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਆਪਾਂ ਨੂੰ ਸਾਰੀ ਗੱਲ ਦੀ ਗੁਣਾ ਘਟਾਓ ਜਰਬ ਤਕਸੀਮ ਕਰਕੇ ਦੇਖਣੀ ਪਊਗੀ ਵੀ ਭਾਈ ਆਹ ਗੱਲ ਕਿਵੇਂ ਹੋ ਸਕਦੀ। ਖੈਰ, ਗੱਲ ਮੁੱਕਦੀ ਕਰਦੇ ਹਾਂ। ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚੋਂ ਬਾਹਰ ਕਦੋਂ ਆਉਣਾ ਵਕਤ ਦੱਸੂਗਾ। ਅਕਾਲੀ ਦਲ ਇਸ ਵੇਲੇ ਤਿਲਮਿਲਾ ਰਿਹਾ, ਉਹ ਕਹਿੰਦਾ ਜੀ ਕਿ ਧੱਕਾ ਤੇ ਧੋਖਾ ਹੋ ਰਿਹਾ, ਸਰਕਾਰ ਗਪੌੜ ਛੱਡ ਰਹੀ ਹੈ, ਸਰਕਾਰ ਦੇ ਕੋਲੇ ਕੋਈ ਦਸਤਾਵੇਜ਼ ਨਹੀਂਗਾ, ਇਹਨਾਂ ਦੇ ਵੱਲੋਂ ਰਿਮਾਂਡ ਹੋਰ ਕਿਉਂ ਨਹੀਂ ਮੰਗਿਆ ਗਿਆ? ਜੇਕਰ ਬਿਕਰਮ ਮਜੀਠੀਆ ਸਹਿਯੋਗ ਨਹੀਂ ਸੀ ਕਰ ਰਹੇ ਪੜਤਾਲ ਦੇ ਵਿੱਚ, ਇੱਕ ਪਾਸੇ ਕਹਿੰਦੇ ਸਾਨੂੰ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਦੇ ਰਹੇ, ਦੂਜੇ ਪਾਸੇ ਨਵੇਂ ਸਿਰੇ ਤੋਂ ਰਿਮਾਂਡ ਦੀ ਮੰਗ ਰਹੇ। ਕਹਿੰਦੇ ਜੀ ਹੁਣ ਸਾਡੀ ਜਾਂਚ ਪੜਤਾਲ ਪੂਰੀ ਹੋ ਗਈ ਆ, ਵਿੱਚ ਧੋਖਾ ਤੇ ਧੱਕਾ। ਕਾਗਜ਼ ਬੋਲਣਗੇ ਜੀ ਕਾਗਜ਼, ਜੀਭਾਂ ਨਾ ਬੋਲਣ। ਮੇਰੀ ਬੇਨਤੀ ਇਹ ਆ ਰਾਜਨੀਤਿਕ ਲੋਕਾਂ ਨੂੰ ਵੀ ਤੇ ਪੱਤਰਕਾਰਾਂ ਨੂੰ ਵੀ ਤੇ ਬਾਕੀਆਂ ਨੂੰ ਵੀ, ਬੇਲੋੜੀਆਂ ਗੱਲਾਂ ਕਰਨ ਦੇ ਨਾਲੋਂ ਆਪਾਂ ਕਾਗਜ਼ ਬੋਲਦੇ ਵੇਖਾਂਗੇ ਆਉਂਦੇ ਸਮੇਂ ਦੇ ਵਿੱਚ। ਜੇ ਕਾਗਜ਼ ਮਜੀਠੀਆ ਦੇ ਉਲਟ ਹੋਏ, ਸ਼ੀਸ਼ੇ ਵਾਂਗੂ ਸਾਰੀ ਗੱਲ ਸਾਹਮਣੇ ਆ ਜਾਣੀ ਆ। ਜੇ ਕਾਗਜ਼ ਮਜੀਠੀਆ ਦੇ ਪੱਖ ਦੇ ਵਿੱਚ ਹੋਏ, ਸਰਕਾਰ ਦੀ ਗੱਲ ਸਾਰੀ ਸਾਹਮਣੇ ਆ ਜਾਣੀ ਆ। ਪਰ ਉਹਦੇ ਲਈ ਸਬਰ ਕਰਨਾ ਪਊਗਾ, ਜਿਹੜਾ ਕਿ ਸਾਡੇ ਵਿੱਚੋਂ ਬਹੁਤ ਘੱਟ ਲੋਕਾਂ ਦੇ ਅੰਦਰ ਆ।